ਇੱਕ ਸੌਦਾਗਰ ਤੀ, ਬੜਾ ਅਮੀਰ ਤੀਗਾ, ਇੱਕ ਉਹਦੀ ਸੌਦਾਗਰਨੀ ਤੀ, ਘਰ ਵਾਲੀ ਤੀ। ਉਹ ਭਾਈ ਸੱਜਰਾ ਜਿਹਾ ਵਿਆਹ ਹੋਇਆ ਤੀ। ਕਿਉਂ ਜਿਹੜੇ ਇਹ ਵਪਾਰੀ ਲੋਕ ਨੇ, ਇਹਨਾਂ ਨੂੰ ਕੋਈ ਲਾਲਚ ਹੁੰਦਾ, ਇਹ ਖੜ੍ਹ ਨਹੀਂ ਸਕਦੇ ਘਰੇ। ਉਹ ਕਹਿੰਦਾ ਵੀ ਮੈਂ ਤਾਂ ਜਾਨਾ ਦੇਖ ਵਪਾਰ ਕਰਨ। ਉਹ ਕਹਿੰਦੀ, ਵਗ ਜਾ, ਪਰ ਮੇਰਾ ਇਕੱਲੀ ਦਾ ਕਿਵੇਂ ਜੀਅ ਲੱਗੂ? ਬੜਾ ਮਕਾਨ ਮਹਿਲ ਬਣਾਇਆ ਵਾ ਤੀ ਘਰੇ। ਉਹ ਕਹਿੰਦਾ, ਤੂੰ ਕਿਸੇ ਗੁਆਂਢਣ ਬੁੜੀ ਨੂੰ ਪਾ ਲਿਆ ਕਰੀਂ ਕੋਲੇ। ਕਹਿੰਦੀ, ਚੰਗਾ ਭਾਈ। ਉਹ ਵੀ ਕਿਸੇ ਗੁਆਂਢਣ ਨੂੰ ਪਾ ਲਿਆ ਕਰੇ ਕੋਲੇ। ਐਨੇ ਕੁ 18 ਕੁ ਸਾਲ ਦਾ ਬੰਗਾਲੀ ਮੁੰਡਾ, ਭਗਵਾਂ ਬਾਣਾ, ਬੜਾ ਸੋਹਣਾ, ਤੇ ਕੰਨਾਂ 'ਚ ਪਿੱਤਲ ਦੀਆਂ ਮੁੰਦਰਾਂ, ਬੀਨ ਵਜਾਈ ਜਾਵੇ, ਬੁੜੀਆਂ ਇਕੱਠੀਆਂ ਹੋ ਕੇ ਉਹਦੀ ਬੀਨ ਸੁਣੀ ਜਾਣ। ਉਹਨੂੰ ਜਦੋਂ ਬੀਨ ਦੀ ਆਵਾਜ਼ ਉਹਦੇ ਕੰਨੀਂ ਪਈ, ਉਹ ਵੀ ਉਤਰ ਕੇ ਮਹਿਲਾਂ ਤੋਂ ਆਪਦੇ ਦਰਵਾਜ਼ੇ ਤਖਤੇ ਦੇ ਨਾਲ ਆ ਕੇ ਖੜ੍ਹ ਗਈ। ਬੀਨ ਵੱਜੀ, ਬੀਨ ਬਾਹਲੀ ਮਿੱਠੀ ਆਵਾਜ਼, ਮੈਲ ਹੋ ਗਈ ਬੀਨ 'ਤੇ। ਜਦੋਂ ਭਾਈ ਉਹਨੇ ਬੀਨ ਬੰਦ ਕਰਤੀ, ਚੱਲ ਬੁੜੀਆਂ ਨੇ ਕਿਸੇ ਨੇ ਕੁਛ ਦੇ ਤਾ, ਦਾਣੇ ਦੇ ਤੇ, ਕਿਸੇ ਨੇ ਕੁਛ ਦੇ ਤਾ। ਜਦੋਂ ਉੱਠ ਕੇ ਜਾਣ ਲੱਗਿਆ, ਉਹ ਕਹਿੰਦੀ, ਕਾਕਾ ਉਰੇ ਆ। ਸੌਦਾਗਰਨੀ ਕਹਿੰਦੀ। ਉਹ ਕਹਿੰਦਾ, ਹਾਂ ਮਾਈ। ਕਹਿੰਦੀ, ਆ ਜਾ ਗਾਹਾਂ। ਉਹ ਭਾਈ ਅੰਦਰ ਲੰਘ ਗਿਆ ਦਰਵਾਜ਼ੇ ਤੋਂ, ਕਹਿੰਦੀ, ਮੇਰੇ ਮਗਰ ਮਗਰ ਤੁਰ ਆ। ਤਾਹਾਂ ਲੈ ਗਈ ਮਹਿਲਾਂ 'ਚ। ਉਹ ਕਹਿੰਦੀ, ਕਿਹਨਾਂ ਦਾ ਮੁੰਡਾ ਹੈ? ਕਹਿੰਦਾ, ਮੈਂ ਬੰਗਾਲੀਆਂ ਦਾ ਮੁੰਡਾ। ਤੇਰੇ ਮਾਂ ਪਿਓ ਕਿੱਥੇ ਨੇ? ਕਹਿੰਦਾ, ਮਾਈ ਉਹ ਤਾਂ ਰੋਹੀ ਸਾਡੇ ਝੁੰਬੀਆਂ ਨੇ, ਉਹ ਉੱਥੇ ਨੇ। ਕਹਿੰਦੀ, ਮੈਨੂੰ ਇਹ ਬੀਨ ਸਿਖਾ, ਮੈਂ ਤੈਨੂੰ ਨਵੇਂ ਤਾਂ ਕੱਪੜੇ ਦੇਊਂਗੀ, ਬੰਗਾਲੀ ਲਿਆ ਕੇ, ਸਵੇਰੇ ਲਿਆ ਦੂੰ। ਤੇ ਆਹ ਤੇਰੇ ਜਿਹੜੇ ਪਿੱਤਲ ਦੀਆਂ ਮੁੰਦਰਾਂ, ਤੈਨੂੰ ਸਿਉਣੇ ਦੀਆਂ ਮੁੰਦਰਾਂ ਕਰਾ ਕੇ ਦਿਊਂ, ਪਰ ਮੈਨੂੰ ਬੀਨ ਸਿਖਾ, ਤੇਰੀ ਬੀਨ ਮੈਨੂੰ ਬਾਹਲੀ ਸੋਹਣੀ ਲੱਗਦੀ ਹੈ। ਉਹ ਕਹਿੰਦਾ ਵੀ ਮਾਤਾ ਚੰਗਾ। ਕਹਿੰਦੀ, ਸਿੱਧਾ ਮੇਰੇ ਘਰੇ ਆਈਂ, ਕਿਤੇ ਜਾਣ ਦੀ ਲੋੜ ਨਹੀਂ, ਤੈਨੂੰ ਰੋਟੀ ਟੁੱਕ ਮੈਂ ਦੇਊਂ, ਕਿਸੇ ਦੇ ਮੰਗਣ ਦੀ ਲੋੜ ਨਹੀਂ, ਮੈਂ ਜਿੰਨੇ ਪੈਸੇ ਲਿਜਾਣੇ ਹੋਣ ਲੈ ਜਾ ਕਰ। ਕਹਿੰਦਾ ਚੰਗਾ। ਭਾਈ ਬੰਗਾਲੀ ਨੇ ਕਿਹਾ, ਆਪਾਂ ਸਾਰੇ ਪਿੰਡ 'ਚ ਦਰ ਦਰ ਭੌਂਕਣ ਦੀ ਕੀ ਲੋੜ ਆ। ਭਾਈ ਜਾ ਕੇ ਉਹ ਜਿਹੇ ਕੱਪੜਾ ਲੈ ਆਈ ਨਵੇਂ ਤੇ ਸਿਉਣੇ ਦੀਆਂ ਮੁੰਦਰਾਂ ਕਰਾ ਲਈ। ਜਦੋਂ ਆ ਗਿਆ, ਕਹਿੰਦੀ, ਪਹਿਲਾਂ ਤੂੰ ਐਂ ਕਰ, ਆਹ ਲਾਹ ਦੇ, ਆਹ ਪਾ ਲੈ। ਬੰਗਾਲੀ ਨੇ ਕੱਪੜੇ ਪਾਏ, ਜਦੋਂ ਮੁੰਦਰਾਂ ਪਾ ਲਈਆਂ, ਦੁੱਗਣਾ ਸੋਹਣਾ ਲੱਗੇ। ਕਹਿੰਦੀ, ਹੁਣ ਬੀਨ ਮੈਨੂੰ ਸਿਖਾ ਦੇ, ਬਲ ਸਿਖਾ ਇਹਦਾ। ਇੱਕ ਮਹੀਨਾ ਲਗਾਤਾਰ ਆਇਆ, ਬੀਨ ਵਜਾਉਣੀ ਸਿਖਾਤੀ। ਹਾਂ, ਉਵੇਂ ਜੇਕਰ ਰਾਗ ਕੱਢਣੇ ਸਾਰੇ। ਕਹਿਣ ਲੱਗੀ, ਮੈਨੂੰ ਆਹੀ ਬੀਨ ਦੇ ਦੇ, ਤੂੰ ਤਾਂ ਹੋਰ ਵੀ ਲੈ ਲੇਂਗਾ। ਕਹਿੰਦਾ, ਲੈ ਲਾ ਮਾਤਾ। ਬੀਨ ਲੇਤੀ ਪਈ, ਉਹਨਾਂ ਦੇ ਜਿਉਂ ਚੱਕੀਆਂ ਝੁੱਗੀਆਂ ਉੱਥੋਂ ਵਗ ਗਈ। ਉਡੀਕਿਆ, ਉਹ ਕਹਿੰਦੀ ਵੀ ਜਿਹੜੇ ਇਹ ਜੇ ਲੋਕ ਹੁੰਦੇ ਨੇ, ਇਹਨਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ, ਵੀ ਉਹ ਤਾਂ ਕਿਸੇ ਪਾਸੇ ਵਗ ਗਈ। ਭਾਈ ਬੀਨ ਤਾਹਾਂ ਮਹਿਲਾਂ 'ਤੇ ਚੜ੍ਹ ਕੇ ਬੀਨ ਵਜਾਇਆ ਕਰੇ, ਮਸਤ ਹੋ ਜਾ ਕਰੇ, ਭੁੱਲ ਗਈ ਪਤੀ ਨੂੰ ਫਿਰ।
ਤੇ ਇੱਕ ਦਿਨ ਨਾ ਸਿਖਰ ਜਾ ਕੇ ਤੜਕੇ ਪਹਿ ਪਾੜਦੀ ਦੇ ਨਾਲ ਬੀਨ ਵਜਾਉਣ ਲੱਗ ਗਈ। ਜਦੋਂ ਹੰਸ ਉੱਡਿਆ ਜਾਂਦਾ ਸੀ, ਜਦੋਂ ਹੰਸ ਨੂੰ ਬੀਨ ਸੁਣੀ, ਮੈਲ ਹੋ ਕੇ ਹੰਸ ਉਤਰ ਗਿਆ।
ਅੱਛਾ ਜੀ।
ਉੱਥੇ ਉਤਰਿਆ ਹੰਸ ਤਾਂ ਕੋਲ ਬਹਿ ਗਿਆ। ਉਹ ਬੀਨ ਦੇ ਲੋਰ 'ਚ ਉਹਨੂੰ ਕੋਈ ਪਤਾ ਨਹੀਂ ਵੀ ਕੌਣ ਆ ਗਿਆ ਇੱਥੇ। ਬੀਨ ਵਜਾਈ, ਹੰਸ ਖੁਸ਼ ਹੋ ਗਿਆ। ਜਦੋਂ ਉਹਨੇ ਬੀਨ ਬੰਦ ਕਰੀ, ਝਾਕੀ ਵੀ ਹੰਸ ਬੈਠਾ। ਉਹਨੇ ਭਾਈ ਕਹਿਣ ਲੱਗੀ, ਤੂੰ? ਕਹਿੰਦਾ, ਮੈਨੂੰ ਰੋਜ਼ ਬੀਨ ਸੁਣਾਇਆ ਕਰ, ਇਹ ਬਾਹਲੀ ਸੋਹਣੀ ਲੱਗਦੀ ਹੈ। ਉਹਨੇ ਹੰਸ ਨੇ ਇੱਕ ਮੋਤੀ ਉਗਲਤਾ ਉਹਦੇ ਮੂੰਹ 'ਚੋਂ ਦੇ ਗਿਆ। ਕਹਿੰਦਾ, ਸਵੇਰੇ ਮੈਂ ਆਊਂਗਾ ਇਸੇ ਵੇਲੇ। ਕਹਿੰਦੀ, ਚੰਗਾ। ਭਾਈ ਹੰਸ ਉਸ ਵੇਲੇ ਆਇਆ ਕਰੇ, ਉਹ ਤਾਂ ਚੜ੍ਹ ਕੇ ਬੀਨ ਵਜਾਇਆ ਕਰੇ। ਉਹ ਤਾਂ ਭਾਈ ਜਦੋਂ ਰੋਜ਼ ਆਇਆ ਕਰੇ, ਉਹਦੇ ਕੋਲ ਤਾਂ ਖਾਸੇ ਮੋਤੀ ਹੋ ਗਏ। ਤੇ ਹੰਸ ਦੀ ਹੰਸਣੀ ਕਹਿੰਦੀ, ਕਿੱਥੇ ਜਾਂਦਾ ਹੁੰਦਾ ਤੂੰ, ਰੋਜ਼ ਜਾਂਦਾ? ਕਹਿੰਦਾ, ਐਂ ਕਰਕੇ ਨਾ ਫਲਾਨੇ ਥਾਂ ਇੱਕ ਜਨਾਨੀ ਐ, ਉਹ ਬੀਨ ਵਜਾਉਂਦੀ ਆ, ਮੈਨੂੰ ਬੀਨ ਬਾਹਲੀ ਸੋਹਣੀ ਲੱਗਦੀ ਐ। ਕਹਿੰਦੀ, ਜਾਣ ਦੇ, ਇਹ ਬੇਕਦਰ ਲੋਕ ਹੁੰਦੇ ਨੇ, ਇਹਨਾਂ ਨਾਲ ਬਹੁਤਾ ਪਿਆਰ ਨਾ ਪਾ, ਧੋਖਾ ਦਿੰਦੇ ਹੁੰਦੇ ਨੇ। ਉਹ ਕਹਿੰਦਾ, ਨਹੀਂ। ਭਾਈ ਉਹ ਮੱਲੋ ਮੱਲੀ ਬਥੇਰਾ ਰੋਕਿਆ ਕਰੇ, ਪਰ ਉਹ ਰੁਕਿਆ ਨਾ। ਤੇ ਭਾਈ ਉਹਦੇ ਕੋਲ ਤਾਂ ਚੰਗੇ 40-50 ਲਾਲ ਹੋ ਗਏ ਸੌਦਾਗਰਨੀ ਕੋਲੇ ਤਾਂ।
ਅੱਛਾ ਜੀ।
ਹਾਂ, ਤੇ ਇੰਨੇ ਸੌਦਾਗਰ ਆ ਗਿਆ। ਜਦੋਂ ਸੌਦਾਗਰ ਆਇਆ, ਹੁੰਦਾ ਹੀ ਆਪਾਂ ਵਿੱਚ ਜਦੋਂ ਘਰੇ ਕੋਈ ਚੀਜ਼ ਵੇਚ ਕੇ ਆਉਣਾ, ਦੱਸਦੇ ਹਾਂ ਵੀ ਅਸੀਂ ਆਹ ਕਮਾ ਕੇ ਲਿਆਏ। ਉਹ ਸੌਦਾਗਰਨੀ ਨੂੰ ਸੌਦਾਗਰ ਕਹਿੰਦਾ, ਦੇਖ ਆਹ ਮੈਂ ਛੇ ਸੱਤ ਲਾਲ ਲਿਆਇਆ ਕਮਾ ਕੇ। ਉਹ ਕਹਿੰਦੀ, ਇਹ ਤਾਂ ਮੇਰੇ ਕੋਲੇ ਬਹੁਤ ਨੇ। ਕਹਿੰਦਾ, ਤੂੰ ਕਿੱਥੋਂ ਲਿਆਈ? ਦਿਖਾ। ਕਹਿੰਦਾ, ਭਾਈ ਸੱਕੂ ਭਰਿਆ ਵਾ ਤੀ, ਲਿਆ ਕੇ ਢੇਰੀ ਕਰਤੀ।
ਅੱਛਾ ਜੀ।
ਦੇਖ ਕੇ ਸੌਦਾਗਰ ਕਹਿੰਦਾ, ਸੱਚ ਦੱਸ, ਇਹ ਕਿੱਥੋਂ ਲੈਤੇ ਨੇ? ਉਹ ਕਹਿੰਦੀ, ਮੈਂ ਨਾ ਬੀਨ ਸਿੱਖੀ ਆ ਵਜਾਉਣਾ। ਕਹਿੰਦਾ, ਅੱਛਾ। ਕਹਿੰਦੀ, ਇੱਕ ਹੰਸ ਆਉਂਦਾ, ਉਹ ਬੀਨ ਤੇ ਮੈਲ ਹੋ ਕੇ ਮੈਨੂੰ ਇੱਕ ਲਾਲ ਦੇ ਜਾਂਦਾ ਤੀ। ਤੇ ਕਹਿੰਦਾ, ਅੱਛਾ? ਕਿ ਹਾਂ। ਕਹਿੰਦੀ, ਅੱਜ ਵੀ ਮੈਂ ਵਜਾਊਂਗੀ, ਆਊਗਾ ਉਹ। ਭਾਈ ਜਦੋਂ ਬੀਨ ਵਜਾਈ, ਹੰਸ ਆ ਗਿਆ। ਮੈਂ ਸੌਦਾਗਰ ਨੂੰ ਗੁੱਸਾ ਆ ਗਿਆ, ਭੈਣ ਦਾ ਹੰਸ ਆਉਂਦਾ ਜਿਹੜਾ, ਇਹ ਗਲਤ ਹੋਊ। ਬਈ ਸੌਦਾਗਰ ਨੇ ਤਾਂ ਕਿਰਪਾਨ ਨਾਲ ਜਾ ਕੇ ਹੰਸ ਮਾਰਤਾ।
ਅੱਛਾ ਜੀ।
ਮਾਰਿਆ ਹੰਸ ਤੇ ਉਹਦੇ ਹੱਥ 'ਚੋਂ ਬੀਨ ਛੁੱਟ ਗਈ। ਭਾਈ ਬੀਨ ਫੁੱਟ ਗਈ। ਉਹ ਕਹਿੰਦੀ, ਤੈਂ ਬਹੁਤ ਮਾੜਾ ਕੰਮ ਕਰਿਆ, ਇੱਕ ਇਹੋ ਜਿਹਾ ਪੰਛੀ ਪਰਦੇਸੀ ਤੈਂ ਜ਼ੁਲਮ ਕਰਤਾ। ਕਹਿੰਦੀ, ਤੈਂ ਬਹੁਤ ਮਾੜਾ ਕਰਿਆ, ਹੁਣ ਰਹਿੰਦੀ ਮੈਂ ਵੀ ਨਹੀਂ ਤੇਰੇ, ਮੈਂ ਵੀ ਜਾਊਂਗੀ ਹੰਸ ਦੇ ਨਾਲ ਹੀ।
ਅੱਛਾ।
ਉਹ ਕਹਿੰਦਾ, ਮੈਨੂੰ ਹਰਖ 'ਚ ਮੇਰੀ ਮੱਤ ਮਾਰੀ ਗਈ, ਮੈਂ ਤਾਂ ਹੋਰ ਹੀ ਕੁਛ ਸਮਝ ਗਿਆ।
ਭਾਈ ਹੁਣ ਹੰਸਣੀ ਨੇ 2 ਦਿਨ ਉਡੀਕਿਆ ਵੀ ਹੰਸ ਤਾਂ ਆਇਆ ਨਹੀਂ। ਹੰਸਣੀ ਜਦੋਂ ਆਈ, ਜਦੋਂ ਉਹ ਸ਼ਹਿਰ 'ਚ ਆਈ, ਉਹਦੇ ਮਹਿਲਾਂ ਲਵੇ ਆਈ, ਫੰਘ ਖਿੰਡੇ ਪਏ ਦੇਖੇ। ਕਹਿੰਦੀ, ਫੰਘ ਤਾਂ ਮੇਰੇ ਬੰਦੇ ਦੇ ਨੇ। ਭਾਈ ਬਨੇਰੇ 'ਤੇ ਬਹਿ ਗਈ, ਬਨੇਰੇ 'ਤੇ ਬੈਠੀ, ਉੱਧਰੋਂ ਉਹ ਵੀ ਬੈਠੀ ਆ ਉਦਾਸ ਹੋਈ। ਉਹ ਕਹਿੰਦੀ, ਭੈਣੇ, ਮੇਰਾ ਪਤੀ ਆਉਂਦਾ ਹੁੰਦਾ ਤੁਹਾਡੇ, ਕਿੱਥੇ ਐ? ਉਹ ਕਹਿੰਦੀ, ਕੀ ਦੱਸਾਂ, ਬੇੜਾ ਬਹਿ ਗਿਆ ਮੇਰੇ ਘਰ ਵਾਲੇ ਦਾ, ਤੇਰਾ ਪਤੀ ਤਾਂ ਮਾਰਤਾ। ਕਹਿੰਦੀ, ਮੈਂ ਦੇਖ ਲਿਆ ਤੀ, ਫੰਘ ਖਿੰਡੇ ਪਏ ਤੀ। ਕਹਿੰਦੀ, ਹੁਣ ਮੈਂ ਤੇਰੇ ਹੰਸ ਦੇ ਨਾਲ ਹੀ ਜਾਊਂ, ਮਰੂੰਗੀ ਮੈਂ ਵੀ, ਰਹਿੰਦੀ ਨਹੀਂ, ਮੈਂ ਤਾਂ ਰੋਟੀ ਟੁੱਕ ਛੱਡਤਾ ਉਦੋਂ ਦਾ।
ਅੱਛਾ ਜੀ।
ਮੇਰਾ ਤਾਂ ਇੱਕ ਉਹ ਪਿਆਰਾ ਮਿੱਤਰ ਤੀ। ਉਹ ਭਾਈ ਹੰਸਣੀ ਬਹਿ ਕੇ ਬਨੇਰੇ 'ਤੇ ਵੈਣ ਪਾਉਣ ਲੱਗ ਗਈ ਹੰਸ ਦੇ। ਕਹਿੰਦੀ, ਬੇਕਦਰਾਂ ਦੀ ਦੋਸਤੀ ਕਾਹਤੋਂ ਲਾਈ ਹੰਸ ਵੇ, ਤੇਰਾ ਸੁਰੀਆਂ ਨੇ ਮਾਸ ਪਰੋ ਲਿਆ, ਬੀਹੇਂ 'ਚ ਰੁਲਦੇ ਆ ਪੰਖ। ਕਹਿੰਦੀ, ਮੈਂ ਕਹਿੰਦੀ ਹੁੰਦੀ ਬੇਕਦਰ ਨੇ ਲੋਕ, ਆਹ ਕਹਿੰਦੀ ਤੇਰੇ ਪੰਖ ਬੀਹਾਂ 'ਚ ਰੁਲਦੇ ਫਿਰਦੇ ਨੇ। ਭਾਈ ਇੰਨੀ ਕਹਿ ਕੇ ਕਹਿੰਦੀ, ਚੰਗਾ, ਜਿਵੇਂ ਮੈਂ ਰੁਲਦੀ ਫਿਰਦੀ ਆਂ, ਸੌਦਾਗਰਾ ਤੂੰ ਵੀ ਰੁਲੇਂਗਾ।
ਅੱਛਾ।
ਉਡਾਰੀ ਮਾਰ ਗਈ। ਉਹ ਕਹਿੰਦਾ, ਕੀ ਕਹੇਗੀ? ਕਹਿੰਦਾ, ਐਂ ਕਹੇਗੀ ਵੀ ਜਿਵੇਂ ਮੈਂ ਰੁਲਦੀ ਆਂ, ਹੁਣ ਤੂੰ ਵੀ ਰੁਲੇਂਗਾ, ਸਰਾਪ ਦੇ ਕੇ ਗਈ ਐ। ਉਹ ਸੌਦਾਗਰ ਉਹਨੂੰ ਕਹਿੰਦਾ, ਕਹਿੰਦਾ, ਬਹੁਤ ਮਾੜਾ ਹੋਇਆ, ਮੈਨੂੰ ਤਾਂ ਹੁਣ ਇਹ ਬੀਨ ਸੁਣਾ ਦੇ ਵਜਾ ਕੇ। ਸੌਦਾਗਰਨੀ ਨੂੰ ਕਹਿੰਦਾ। ਉਹ ਕਹਿੰਦੀ, ਫੁੱਟ ਗਈ ਤੂੰਬੜੀ, ਟੁੱਟ ਗਈ ਇਹਦੀ ਤਾਰ, ਬੀਨ ਵਿਚਾਰੀ ਕਿਆ ਕਰੇ, ਜਿੱਥੇ ਚੱਲ ਗਈ ਤਲਵਾਰ। ਕਹਿੰਦੀ, ਬੇੜਾ ਬੈਠੇ ਵਾਲਿਆ, ਹੁਣ ਕਿੱਥੇ ਵੱਜਦੀ ਐ ਇਹ। ਭਾਈ ਦੋ ਚਾਰ ਦਿਨ ਸੌਦਾਗਰਨੀ ਨੇ ਚੜ੍ਹ ਕੇ ਤਾਂਹ ਮਹਿਲ ਤੋਂ ਸਿਖਰ ਛਾਲ ਮਾਰੀ।
ਅੱਛਾ ਜੀ।
ਭਾਈ ਆਂਢਣਾਂ ਗੁਆਂਢਣਾਂ ਨੇ ਆ ਕੇ ਚੱਕਿਆ, ਧੌਣ ਟੁੱਟ ਗਈ। ਤੇ ਜਦੋਂ ਸੌਦਾਗਰ ਨੂੰ ਗਿਆ ਭੱਜ ਕੇ, ਉਹ ਕਹਿੰਦੀ, ਮੇਰੇ ਮੂੰਹ 'ਚ ਤੂੰ ਪਾਣੀ ਨਾ ਪਾਈਂ। ਕਹਿੰਦਾ, ਮੈਂ ਤੇਰਾ ਪਤੀ ਆਂ। ਕਹਿੰਦੀ, ਮੇਰਾ ਤੂੰ ਹੁਣ ਪਤੀ ਨਹੀਂ। ਵੀ ਇੱਕ ਦਰਵੇਸ਼ ਬੰਦਾ ਤੈਂ ਪੰਛੀ ਮਾਰਤਾ, ਪਾਪੀਆ, ਮੈਨੂੰ ਹੱਥ ਨਾ ਲਾਈਂ, ਮੈਂ ਤਾਂ ਉਹ ਹੰਸ ਕੋਲ ਹੀ ਜਾ ਰਹੀ ਹਾਂ। ਭਾਈ ਪ੍ਰਾਣ ਛੱਡ ਗਈ। ਤੇ ਮਗਰ ਉਹ ਰੋਏ ਪਿੱਟੇ ਵੀ ਮੈਂ ਤਾਂ ਬਹੁਤ ਜ਼ੁਲਮ ਕਰ ਲਿਆ, ਆਪਦਾ ਘਰ ਪੱਟ ਲਿਆ।